ਨਹੀਂ ਮੈਨੂੰ ਇੱਕ ਡੇਢ 2 ਘੰਟਾ ਪਹਿਲਾਂ ਮੈਨੂੰ ਇੱਕ ਵਟਸਐਪ ਆਇਆ ਕਿ ਉਹਨਾਂ ਨੇ ਕੋਈ ਚਿੱਠੀ ਜਿਹੜੀ ਹੈਗੀ ਹੈ ਸਕੂਲ ਬੰਦ ਕਰਨ ਦੇ ਲਈ 16 ਨੂੰ ਜਾਰੀ ਕੀਤੀ ਹੋਈ ਹੈ ਤੇ ਮੈਂ ਨਾਲ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਕਿਹਦੇ ਆਦੇਸ਼ ਦੇ ਬੇਸਿਸ ਤੇ ਕੀਤਾ ਹੈ ਤਾਂ ਉਹ ਬੜੇ ਕਨਫਿਊਜ਼ ਸੀ ਕਿ ਕਿ ਸਾਨੂੰ ਉੱਥੋਂ ਫੋਨ ਆਇਆ ਇੱਥੇ ਫੋਨ ਆਇਆ ਪਰ ਮੇਰੇ ਨਾਲ ਨਾ ਤਾਂ ਕੋਈ ਗੱਲ ਕੀਤੀ ਨਾ ਤਾਂ ਮੈਨੂੰ ਪੁੱਛਿਆ ਕਿ ਸਕੂਲ ਬੰਦ ਕਰਨਾ ਹੈ ਉਹ ਸੀਨੀਅਰ ਅਧਿਕਾਰੀ ਨੇ ਦੋਨੋਂ ਜ਼ਿਲ੍ਹੇ ਦੇ ਤੇ ਉਹਨਾਂ ਦੀ ਜ਼ਿੰਮੇਵਾਰੀ ਬੰਦੀ ਸੀ ਕਿ 16 ਤਾਰੀਖ ਦਾ ਜੜਾਏਗਾ ਸਟੇਟ ਪੀਟੀਐਮ ਦਾ ਪੂਰੇ ਪੰਜਾਬ ਵਿੱਚ ਹੋਣਾ ਹੈ ਤੇ ਜੇ ਜ਼ਿਲ੍ਹਾ ਸਿੱਖਿਆ ਅਫਸਰ ਇਸ ਦਾ ਧਿਆਨ ਨਹੀਂ ਰੱਖਣਗੇ ਤੇ ਡੀਸੀ ਦੇ ਜਾਣ ਵਿੱਚ ਵੀ ਨਹੀਂ ਲਿਆਉਣਗੇ ਆਪਣੇ ਪੱਧਰ ਤੇ ਆਰਡਰ ਕਰ ਦੇਣਗੇ ਸਕੂਲ ਬੰਦ ਕਰਨ ਤੇ ਤੇ ਇਹ ਤਾਂ ਬਹੁਤ ਗੰਭੀਰ ਮਸਲਾ ਹੈ ਤਾਂ ਆਪਾਂ ਉਹਨਾਂ ਨੂੰ ਸ਼ੋਕਾਸ ਨੋਟਿਸ ਵੀ ਇਸ਼ੂ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਲਈ ਵੀ ਸਰਕਾਰ ਨੂੰ ਲਿਖ ਰਹੇ ਹਾਂ ਤੇ ਨਾਲ ਹੀ ਉਹ ਚਿੱਠੀ ਵੀ ਜਿਹੜੀ ਆਈ ਕਿ ਉਹ ਮੈਂ ਨਾਲ ਹੀ ਵਿਡਰੋ ਕਰਾ ਲਈ ਸੀ ਜਿਵੇਂ ਮੈਨੂੰ WhatsApp ਆਇਆ ਤੇ ਮੈਂ ਨਾਲ ਹੀ ਉਹਦੇ ਵਿਡਰੋਅਲ ਜਿਵੇਂ ਮੈਂ ਕਿਹਾ ਕਿ ਪੁਲਿਸ ਜਾਂ ਸਿਕਿਉਰਿਟੀ ਨੂੰ ਰੈਂਡ ਲਈ ਇੰਤਜ਼ਾਮ ਕਰਨਾ ਹੁੰਦਾ ਹੈ ਜਦ ਵੀ ਆਂਦੇ ਨੇ ਤੇ ਜਿਹੜੇ ਮੈਂ ਜਦ ਸਾਈਟ ਤੇ ਵਿਜ਼ਿਟ ਕੀਤਾ ਸੀ ਤਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦਾ ਕੋਈ ਵੀ ਵਿਅਕਤੀ ਉੱਥੇ ਨਹੀਂ ਬੁਲਾਇਆ ਸੀ ਕਿਉਂਕਿ ਆਪਾਂ ਬਿਲਕੁਲ ਕਲੀਅਰ ਸੀਗੇ ਕਿ ਆਪਾਂ ਸਕੂਲਸ ਨੂੰ ਯੂਜ਼ ਨਹੀਂ ਕਰਨਾ ਹੈ ਤੇ ਪੀਟੀਐਮ ਹੈ ਤੇ ਆਪਾਂ ਯੂਜ਼ ਨਹੀਂ ਕਰਨਾ ਹੈ ਤੇ ਮੈਂ ਉਹਨਾਂ ਨੂੰ ਅੱਗੇ ਦਿੱਤਾ ਸੀਗਾ ਕਿ ਇੱਥੇ ਜਿੱਥੇ ਵੀ ਸਾਨੂੰ ਕੋਈ ਹਾਲ ਕੋਈ ਧਰਮਸ਼ਾਲਾ ਜਾਂ ਕੋਈ ਪੈਲਸ ਮਿਲਦਾ ਹੈ ਤੁਸੀਂ ਉਹ ਬੁੱਕ ਕਰਾ ਲਿਓ ਤੇ ਉੱਥੇ ਇੰਤਜ਼ਾਮ ਆਸਾਨ ਹੋ ਜਾਂਦਾ ਹੈ ਹੋਰ ਬਿਜੇ ਵਕ ਵਕ ਸਕੂਲਾਂ ਵਿੱਚ ਵੀ ਕਰਦੇ ਨੇ ਤਾਂ ਬੜਾ ਡਿਫਿਕਲਟ ਤੇ ਸਾਡੇ ਲਈ ਵੀ ਜਿਹੜਾ ਹੈਗਾ ਸੌਖਾ ਰਹਿੰਦਾ ਹੈ ਤੇ ਮੈਂ ਉਹਨਾਂ ਨੂੰ ਲੋਕੇਸ਼ਨ ਤੇ ਪੁਲਿਸ ਤੇ ਅਧਿਕਾਰੀਾਂ ਨੂੰ ਇਹ ਡਾਇਰੈਕਸ਼ਨ ਦਿੱਤੀ ਸੀ ਪਰ ਹੁਣ ਇਹ ਕਿਵੇਂ ਹੋ ਗਿਆ ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੇ ਗਲਤ ਜਾਂ ਕਿਸ ਨੇ ਇਹਨਾਂ ਨੂੰ ਦੱਸਿਆ ਹੈਗਾ ਉਹ ਆਪਾਂ ਬਾਅਦ ਵਿੱਚ ਉਹ ਚੱਕ ਵੀ ਕਰ ਲਿਆਂਗੇ ਇਹਨਾਂ ਦਾ ਜਵਾਬ ਆਏਗਾ ਤਾਂ ਉਹਦੇ ਵਿੱਚ ਵੀ ਪਤਾ ਲੱਗ ਜਾਊਗਾ ਕਿ ਕਿਦੇ ਕਹਿਨੇ ਤੇ ਕੀਤਾ ਹੋਇਆ ਇਹਨਾਂ ਨੇ ਜਿਹੜਾ ਡੀਐਸਪੀ ਸਾਹਿਬ ਦੀ ਤਰਫੋਂ ਇੱਕ ਚਿੱਠੀ ਜਿਹੜੀ ਆਈਗੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਦਿੱਤੀ ਸੀ ਐਸਡੀਐਮ ਸਾਹਿਬ ਨੇ ਅੱਗੇ ਕੋਈ ਚਿੱਠੀ ਨਹੀਂ ਕੀਤੀ ਹੈ ਪਰ ਡੀਓ ਸਾਹਿਬ ਕਹਿੰਦੇ ਕਿ ਸਾਨੂੰ ਟੈਲੀਫੋਨਿਕ ਕਾਲ ਆਇਆ ਉਹਨਾਂ ਦਾ ਤੇ ਪਰ ਨਾਤਾ ਡੀਐਸਪੀ ਨੇ ਨਾ ਐਸਡੀਐਮ ਨੇ ਨਾ ਦੋਨੋਂ ਡੀਓਸ ਨੇ ਕਿਸੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ 얘 ਦੇ ਬਾਰੇ ਤੇ ਇਹ ਸਾਰੇ ਸੀਨੀਅਰ ਅਧਿਕਾਰੀ ਨੇ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੀ ਤੇ ਸਕੂਲ ਬੰਦ ਕਰਨਾ ਤਾਂ ਕੋਈ ਚੰਗੀ ਗੱਲ ਨਹੀਂ ਹੈਗੀ ਜੇ ਸਰਕਾਰ ਬਿਲਕੁਲ ਕਲੀਅਰ ਹੈਗੀ ਕਿ ਆਪਾਂ এডਿਕੇਸ਼ਨ ਹੈਲਥ ਨੂੰ ਪ੍ਰਾਇੋਰਟੀ ਰੱਖਣਾ ਹੈ ਆਪਾਂ ਤਾਂ ਕਿਸੇ ਵੀ ਪ੍ਰੋਗਰਾਮ ਵਿੱਚ ਟੀਚਰਸ ਨੂੰ ਵੀ ਇਨਵੋਲ ਨਹੀਂ ਕਰਦੇ ਕਿਉਂਕਿ ਬੱਚੇ ਜਿਹੜੇ ਹੈਗੇ ਭਵਿੱਖ ਦੇ ਦੇਸ਼ ਦਾ ਦੇ ਜੇ ਆਪਾਂ उन्ह एक दिन वेस्ट कर लिए तो बिल्कुल भी एक्सैप्टेबल नहीं है तो इस करके मैं मैं फिर भी यह मानता कि प्राइमरी जिम्मेवारी जी है वो दोनों डीओ की बनती से जे उन्होंने कोई फोन भी आता किसी ने कह भी देना से तो उन्होंने जिम्मेवारी बनती कि वो मेरी नोटिस भी लिया किसी ने भी मैं कोई गलतक नहीं की कि, कि आपकूल जोड़ा है वो बंद करा रहे हैं सो विच इज वेरी बैड आई हैव ऑलरेडी शूड शो नोटिस से खिलाफ जरूर कार्रवाई हुई